ਗੁਰੂ ਸਾਹਿਬ ਨੇ ਤੇ ਬੜਾ ਸਾਡੇ ਵਾਸਤੇ ਸਹੂਲਤ ਕਰ ਦਿੱਤੀ। ਕਹਿਣ ਲੱਗੇ ਦਸਵੰਧ ਕੱਢੀ ਧਨ ਦਾ ਵੀ, ਜਿੰਨਾ ਕਮਾਉਣਾ ਉਹਦਾ ਦਸਵੰਧ ਕੱਢੀ ਤੇ ਕੱਢ ਕੇ ਵੇਖ ਲਈ, ਤੇ ਦਸਵੰਧ ਤਾਂ ਨਿਕਲੇਗਾ ਜੇ ਵਿਚਾਰ ਵਿੱਚ ਤਬਦੀਲ ਕਰੇਗਾ, ਨਹੀਂ ਤੇ ਨਿਕਲਣਾ ਨਹੀਂ। ਹਜ਼ਾਰ ਵਿੱਚੋਂ ਸੌ ਰੁਪਈਆ ਕੱਢ ਦੇਗਾ, ਜਿੱਦਣ ਲੱਖ ਆ ਗਿਆ ਉਦਣ ਦਸ ਹਜ਼ਾਰ ਕੱਢਣਾ ਔਖਾ ਹੋ ਜਾਣਾ ਹੈ। ਆ ਜਾਣਾ ਉਸਨੇ ਜ਼ਰੂਰ। ਉਹ ਦੌੜ ਕੇ ਆਏਗਾ ਦੁਆਲਿਓਂ, ਦਰਵਾਜ਼ੇ ਤੋੜੇਗਾ ਵੀ ਮੈਂ ਅੰਦਰ ਵੜਨਾ ਹੈ। ਤੂੰ ਦੇ ਕੇ ਵੇਖ, ਤੇਰੇ ਰਸਤੇ ਵਿੱਚ ਖਿਲਰ ਜਾਏਗਾ ਸਭ ਕੁਝ। ਪਰ ਜਦੋਂ ਇਹ ਵਧੇਗਾ ਉਦੋਂ ਕੱਢਣਾ ਔਖਾ ਹੋ ਜਾਏਗਾ। ਉਦੋਂ ਇਹ ਨਾ ਕਹੀਂ ਮੈਂ ਗੁਰੂ ਨੂੰ ਕਮਾਈ ਦਾ ਦਸਵਾਂ ਹਿੱਸਾ ਦੇਣਾ ਹੈ, ਉਦੋਂ ਇਹ ਕਹੀਂ ਵੀ ਮੇਰੇ ਗੁਰੂ ਕੋਲ ਸਾਰਾ ਧਨ ਹੈ, ਉਹਨੇ ਕਿਰਪਾ ਕਰਕੇ ਇੱਕ ਹਿੱਸਾ ਆਪ ਰੱਖ ਲਿਆ ਤੇ ਨੌ ਹਿੱਸੇ ਮੈਨੂੰ ਦੇ ਦਿੱਤੇ ਨੇ। ਫਿਰ ਤੂੰ ਕੱਢ ਸਕੇਗਾ, ਫਿਰ ਦੇ ਸਕੇਗਾ। ਇਹ ਤੇ ਅਸੀਂ ਦੇਣ ਵਾਲੇ ਹੋ ਗਏ, ਤੇ ਫਿਰ ਅਸੀਂ ਜਿਹੜਾ ਦਿੱਤਾ ਉਹਦਾ ਨਿਸ਼ਾਨ ਮਨ ਵਿੱਚ ਪੈਂਦਾ ਜਾਏਗਾ, ਮੈਂ ਇੰਨਾ ਦਿੱਤਾ ਹੈ। ਫਿਰ ਉਹ ਹੋਰ ਜੀਵਨ ਦੇ ਵਿੱਚ ਇੱਕ ਤਰ੍ਹਾਂ ਦੀ ਦਿਸ਼ਾ ਬਦਲ ਜਾਏਗੀ। ਤਾਂ ਇਹਦਾ ਇੱਕ ਤਰੀਕਾ ਹੈ ਕਿ ਜੋ ਕੁਝ ਤੈਨੂੰ ਆਉਂਦਾ ਹੈ ਸਮਝ ਕਿ ਗੁਰੂ ਤੇਰੇ ਤੇ ਇੰਨਾ ਖੁਸ਼ ਹੋਇਆ ਹੈ, ਉਹਨੇ ਆਪਣੇ ਕੋਲ ਤੇ ਕੁਝ ਵੀ ਨਹੀਂ ਰੱਖਿਆ, ਉਹਨੇ ਲੱਖ ਵਿੱਚੋਂ ਦਸ ਹਜ਼ਾਰ ਰੱਖ ਲਿਆ, ਨੱਬੇ ਹਜ਼ਾਰ ਤੇਰੀ ਝੋਲੀ ਵਿੱਚ ਪਾ ਦਿੱਤਾ। ਫਿਰ ਕਰ ਸਕੇਗਾ ਮਨੁੱਖ। ਇਸ ਕਰਕੇ ਦਿਹਾੜੀਦਾਰ ਵਾਂਗੂ ਜਿੱਥੇ ਗੁਰੂ ਸਾਹਿਬ ਨੇ ਇਹ ਸੀ ਧਨ ਦਾ ਦਸਵੰਧ, ਪਰ ਗੁਰੂ ਸਾਹਿਬ ਨੇ ਇੱਕ ਦੂਜਾ ਦਸਵੰਧ ਮੰਗਿਆ, ਉਹ ਧਿਆਨ ਦੇਣਾ ਬੜਾ ਜ਼ਰੂਰੀ ਹੈ, ਇਕੱਲੇ ਧਨ ਦੀ ਗੱਲ ਨਹੀਂ। ਇੱਕ ਦੂਸਰਾ ਦਸਵੰਧ ਜਿਹੜਾ ਉਸ ਧਨ ਤੋਂ ਵੀ ਜ਼ਰੂਰੀ ਹੈ, ਉਹ ਦਸਵੰਧ ਇਹ ਹੈ ਕਿ ਮਨੁੱਖ ਨੂੰ ਗੁਰੂ ਸਾਹਿਬ ਨੇ ਕਿਹਾ ਕਿ ਤੈਨੂੰ ਪਰਮਾਤਮਾ ਨੇ ਚੌਵੀ ਘੰਟੇ ਜੀਵਨ ਦਿੱਤਾ ਹੈ, ਚੌਵੀ ਘੰਟਿਆਂ ਵਿੱਚੋਂ ਦਸਵਾਂ ਹਿੱਸਾ ਪਰਮਾਤਮਾ ਦੀ ਯਾਦ ਵਿੱਚ ਕੱਢ ਦੇ। ਇਹ ਦਸਵੰਧ ਵੀ ਅਤਿ ਜ਼ਰੂਰੀ ਹੈ, ਜਿਹੜੇ ਤੈਨੂੰ ਚੌਵੀ ਘੰਟੇ ਦਿੱਤੇ ਨਾ। ਵੈਸੇ ਤਾਂ ਜਿਨ੍ਹਾਂ ਨੇ ਕੁਝ ਪਾਇਆ, ਭਾਈ ਵੀਰ ਸਿੰਘ ਜੀ ਕਹਿੰਦੇ ਨੇ ਜੇ ਸਿੱਖੀ ਨੂੰ ਕਮਾਉਣੀ ਸਚਾਈ ਵਿੱਚ ਤੇ ਚੌਵੀ ਘੰਟਿਆਂ ਦੇ ਤਿੰਨ ਹਿੱਸੇ ਕਰਦੇ, ਅੱਠ ਅੱਠ ਹਿੱਸਿਆਂ ਦੇ ਹਿੱਸੇ ਵੰਡਦੇ। ਕਿਵੇਂ ਕਰੀਏ? ਕਹਿਣ ਲੱਗੇ ਅੱਠ ਘੰਟੇ ਸੰਸਾਰ ਦਾ ਕੰਮ ਕਰ, ਦਿਲ ਲਾ ਕੇ ਕਰ, ਦੁਕਾਨ ਕਰ, ਵਾਹੀ ਕਰ, ਜੋ ਕੁਝ ਤੂੰ ਕਰਨਾ। ਅੱਠ ਘੰਟੇ ਕੰਮ ਕਰ, ਅੱਠ ਘੰਟਿਆਂ ਵਿੱਚ ਆਰਾਮ ਕਰ, ਸਰੀਰ ਨੂੰ ਸਵੱਛ ਕਰ, ਇਸ਼ਨਾਨ ਪਾਣੀ ਕਰ, ਜੇ ਕਿਸੇ ਮਿੱਤਰ ਨਾਲ ਬਹਿ ਕੇ ਦੋ ਗੱਲਾਂ ਕਰਨੀਆਂ ਨੇ ਉਹ ਵੀ ਕਰ ਸਕਣਾ। ਬਹੁਤ ਲੰਮਾ ਸਮਾਂ, ਛੋਟਾ ਨਹੀਂ ਅੱਠ ਘੰਟੇ।
ਤੇ ਜਿਹੜਾ ਤੀਜੇ ਅੱਠ ਅੱਠ ਘੰਟੇ ਬਚਦੇ ਨੇ, ਉਹਦੇ ਵਿੱਚ ਨਾ ਸਰੀਰ ਨੂੰ ਆਰਾਮ ਦੇਈਂ ਤੇ ਨਾ ਸਰੀਰ ਨਾਲ ਸੰਸਾਰ ਦਾ ਕੰਮ ਕਰੀਂ। ਉਹ ਅੱਠ ਘੰਟੇ ਰੱਬ ਵਾਸਤੇ ਲਾ ਦੇ, ਤੇਰੇ ਕਾਰੋਬਾਰ ਵਿੱਚ ਵੀ ਵਾਧਾ ਪਾਏਗਾ ਤੇ ਤੇਰੇ ਸਰੀਰ ਨੂੰ ਆਰਾਮ ਵੀ ਦੇਵੇਗਾ ਤੇ ਤੇਰੇ ਸਰੀਰ ਦੀਆਂ ਸਾਰੀਆਂ ਚੀਜ਼ਾਂ ਦੀ ਪੂਰਤੀ ਵੀ ਕਰੇਗਾ। ਤਿੰਨ ਹਿੱਸਿਆਂ ਵਿੱਚ ਉਹਨਾਂ ਵੰਡ ਦਿੱਤਾ। ਪਰ ਚਲੋ ਮਨੁੱਖ ਇਹ ਨਾ ਵੀ ਕਰ ਸਕੇ ਤੇ ਗੁਰੂ ਸਾਹਿਬ ਨੇ ਜਿਹੜਾ ਸਾਨੂੰ ਨਿਤਨੇਮ ਦਿੱਤਾ ਹੈ ਨਾ, ਉਹ ਚੌਵੀ ਘੰਟਿਆਂ ਦਾ ਦਸਵਾਂ ਹਿੱਸਾ ਬਣਦਾ ਢਾਈ ਘੰਟੇ। ਢਾਈ ਘੰਟਿਆਂ ਵਿੱਚੋਂ ਸ਼ਾਮ ਨੂੰ ਗੁਰੂ ਸਾਹਿਬ ਨੇ ਦਿੱਤਾ ਅੱਧਾ ਘੰਟਾ ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ ਦੀ ਬਾਣੀ ਹੈ। ਸਵੇਰੇ ਉਹਨਾਂ ਨੇ ਦਿੱਤਾ ਪੰਜ ਬਾਣੀਆਂ ਦਾ ਨਿਤਨੇਮ, ਜੇ ਆਰਾਮ ਨਾਲ ਕਰੀਏ ਤੇ ਘੰਟੇ ਵਿੱਚ ਬੰਦਾ ਕਰ ਲੈਂਦਾ। ਤੇ ਜਿਹੜਾ ਇੱਕ ਘੰਟਾ ਹੈ ਉਹ ਸਿੱਖ ਨੂੰ ਜਦੋਂ ਪੰਜ ਪਿਆਰੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਵਾਰ-ਵਾਰ ਛੱਟੇ ਮਾਰ ਕੇ ਕਹਿੰਦੇ ਨੇ ਕਹੋ ਵਾਹਿਗੁਰੂ, ਉਹ ਕਹਿਣ ਵਾਸਤੇ ਕਿਹਾ ਵੀ ਇੱਕ ਘੰਟਾ ਉਹਨੂੰ ਜਪਿਆ ਕਰ। ਇਹ ਵੰਡ ਦਿੱਤਾ ਸਭ ਕੁਝ ਤੇ ਕੋਈ ਔਖਾ ਨਹੀਂ। ਵੈਸੇ ਬੰਦੇ ਦੀ ਨੀਅਤ ਇਹ ਹੈ ਕਿ ਜਦੋਂ ਉਹ ਬਾਣੀ ਵੱਲ ਵੇਂਹਦਾ ਹੈ ਨਾ, ਪਹਾੜ ਦਿਸ ਪੈਂਦਾ ਉਹਨੂੰ ਵੀ ਘੰਟਾ ਕਿਵੇਂ ਕੱਢਾਂਗਾ ਜੀ, ਫਸ ਗਏ। ਤੇ ਉਸ ਇੱਕ ਘੰਟੇ ਵਿੱਚ ਦਸ ਵਾਰੀ ਗੋਡੇ ਬਦਲੇਗਾ, ਪੰਦਰਾਂ ਵਾਰੀ ਘੜੀ ਵੱਲ ਵੇਖੇਗਾ ਤੇ ਵੀਹ ਵਾਰੀ ਘਰ ਦੇ ਕੰਮ ਚੇਤੇ ਕਰੇਗਾ। ਕਿਉਂ? ਉਹਦੇ ਵਿੱਚ ਮਨ ਨਹੀਂ ਹੈ। ਜਿਹੜਾ ਮਨ ਸਾਰਾ ਦਿਨ ਤਾਸ਼ ਖੇਡਦਿਆਂ ਕਿਤੇ ਨਹੀਂ ਜਾਂਦਾ, ਜੇ ਕਿਤੇ ਉਹੀ ਮਨ ਪੂਰਾ ਬਾਣੀ ਵਿੱਚ ਲੱਗ ਜਾਏ ਤੇ ਦੂਸਰੇ ਦਿਨ ਪਤਾ ਲੱਗ ਜਾਏਗਾ ਗੁਰੂ ਸਾਹਿਬ ਦਾ ਸਿਧਾਂਤ ਕੀ ਹੈ, ਸਮਝ ਆ ਜਾਏਗੀ।